ਅੱਜ ਸ਼ਿਵ ਮੰਦਰ ਗੁਰਾਇਆਂ ਦੇ ਵਿੱਚ ਘੱਲੂਘਾਰੇ ਦੇ ਸੰਬੰਧ ਵਿੱਚ ਇੱਕ ਵਿਸ਼ੇਸ਼ ਹਵਨ ਯੱਗ ਕੀਤਾ ਗਿਆ। ਜੋ ਵੀ ਫੌਜ, ਇੰਦਰਾ ਗਾਂਧੀ, ਸਾਡੀ ਪ੍ਰਾਈਮ ਮਿਨਿਸਟਰ ਸਰਦਾਰ ਬੇਅੰਤ ਸਿੰਘ ਜੀ ਜਾਂ ਹੋਰ ਜਿਹੜੇ ਵੀ ਇਸ ਘੱਲੂਘਾਰੇ ਵਿੱਚ ਸ਼ਹੀਦ ਹੋਏ ਆ, ਉਹਨਾਂ ਨੂੰ ਅਸੀਂ ਸ਼ਰਧਾਂਜਲੀ ਦੇ ਸਰੂਪ ਵਿੱਚ ਅਸੀਂ ਇਹ ਹਵਨ ਯੱਗ ਕੀਤਾ ਤੇ ਪ੍ਰਮਾਤਮਾ ਵੱਲੋਂ ਅਸੀਂ ਇਹ ਅਰਦਾਸ ਕਰਦੇ ਹਾਂ ਕਿ ਸਾਰੇ ਪਰਿਵਾਰਾਂ ਦੀ, ਉਹਨਾਂ ਦੀ ਜ਼ਿੰਦਗੀ, ਉਹਨਾਂ ਨੂੰ ਸੁੱਖ ਸ਼ਾਂਤੀ ਲਈ ਸਾਡਾ ਹਵਨ ਯੱਗ ਕਬੂਲ ਕੀਤਾ ਜਾਵੇ। ਇਸ ਵਿੱਚ ਸ਼ਿਵ ਸੈਨਾ ਅਖੰਡ ਭਾਰਤ ਅਤੇ ਵਿਸ਼ਵ ਹਿੰਦੂ ਸੰਘ ਦੇ ਕੌਮੀ ਪ੍ਰਧਾਨ ਅਜੇ ਮਹਿਤਾ ਜੀ ਦੀ ਹਾਜ਼ਰੀ ਵਿੱਚ ਇਹ ਹਵਨ ਯੱਗ ਕੀਤਾ ਗਿਆ ਔਰ ਅਸੀਂ ਅੱਗੇ ਤੋਂ ਵੀ ਇਹ ਹਵਨ ਯੱਗ ਕਰਦੇ ਆਏ ਹਾਂ ਤੇ ਕਰਦੇ ਰਵਾਂਗੇ। ਇਸ ਵਿੱਚ ਜੋ ਵੀ ਸ਼ਹੀਦ ਹੋਇਆ, ਸਰਦਾਰ ਬੇਅੰਤ ਸਿੰਘ ਹੋਇਆ, ਚਾਹੇ ਸਾਡੀ ਇੰਦਰਾ ਗਾਂਧੀ ਹੋਈ, ਚਾਹੇ ਫੌਜ ਹੋਈ, ਜੋ ਵੀ ਹੋਇਆ, ਉਹਨਾਂ ਨੂੰ ਸਮੁੱਚਿਆਂ ਨੂੰ ਅਸੀਂ ਸ਼ਰਧਾਂਜਲੀ ਦੇ ਰੂਪ ਵਿੱਚ ਅੱਜ ਇਹ ਹਵਨ ਕੀਤਾ ਔਰ ਇਹ ਅਰਦਾਸ ਬੇਨਤੀ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਸੰਪੂਰਨ ਚੱਲਦਾ ਰਹੇ। ਇਸ ਵਿੱਚ ਅੱਜ ਫੇਰ ਮੈਂ ਦੁਬਾਰਾ ਕਹਿਣ ਲੱਗਾ ਕਿ ਵਿਸ਼ਵ ਹਿੰਦੂ ਸੰਘ ਤੇ ਸ਼ਿਵ ਸੈਨਾ ਅਖੰਡ ਭਾਰਤ ਦੇ ਅਜੇ ਮਹਿਤਾ ਜੀ ਜਿਹੜੇ ਪ੍ਰਧਾਨ ਨੇ, ਉਹਨਾਂ ਦੀ ਪ੍ਰਧਾਨਗੀ ਹੇਠ ਹੀ ਇਹ ਸਾਰਾ ਕੁਝ ਕੀਤਾ ਗਿਆ ਔਰ ਇਸ ਨੂੰ ਸੰਪੂਰਨ ਰੂਪ ਵਿੱਚ ਕਰਨ ਦੀ ਸਮਰੱਥ ਬਖਸ਼ੇ ਔਰ ਅਸੀਂ ਅੱਗੇ ਤੋਂ ਵੀ ਇਹ ਕਰਨ ਦੇ ਯੋਗ ਰਹੀਏ।
ਭਾਰਤ ਮਾਤਾ ਕੀ, ਭਾਰਤ ਮਾਤਾ ਕੀ ਜੈਕਾਰੇ ਵੀਰ ਬਜਰੰਗੇ।